2 ਤਰੀਕ ਦੀ ਗੱਲ ਹੈ, ਕਰੀਬ 1:30 ਵਜੇ ਦਾ ਟਾਈਮ ਸੀਗਾ। ਫੌਜੀ ਚੌਂਕ ਦੇ ਵਿੱਚ ਜਾਮ ਲੱਗਿਆ ਸੀ। ਮੈਂ ਸਾਰੀ ਸਿਟੀ ਦੀ ਟ੍ਰੈਫਿਕ ਦੀ ਚੈਕਿੰਗ ਜਿੱਥੇ ਜਿੱਥੇ ਪੁਆਇੰਟਾਂ ਤੇ ਲੱਗੇ ਹੋਏ ਚੈਕਿੰਗ ਕਰਕੇ ਆਇਆ, ਉੱਥੇ ਜਾਮ ਲੱਗੇ ਪਏ। ਪਹਿਲਾਂ ਜਾਮ ਖੁਲਾਇਆ, ਦੇਖਿਆ ਵੀ ਕਰਮਚਾਰੀ ਕੋਈ ਵੀ ਨਹੀਂ ਸੀ। ਇਹਨਾਂ ਨੂੰ ਪੁੱਛਿਆ ਤੁਹਾਡਾ ਇੰਚਾਰਜ ਕਿੱਥੇ ਹੈਗਾ? ਇੰਚਾਰਜ ਹੈ ਨਹੀਂ ਸੀਗਾ। ਉਹਦੀ ਮੈਂ ਗੈਰ ਹਾਜ਼ਰੀ ਪਵਾਈ ਹੈਗੀ। ਮੁੜ ਕੇ ਇਹਨਾਂ ਨਾਲ ਗੱਲ ਕੀਤੀ, ਤੁਸੀਂ ਅੰਦਰ ਬੈਠੇ ਹੋ? ਪਿਕਟ ਦੇ ਅੰਦਰ ਬੈਠੇ ਸੀ ਦੋ ਜਣੇ। ਇਹਨਾਂ ਨੂੰ ਪੁੱਛਿਆ ਤੁਸੀਂ ਅੰਦਰ ਬੈਠੇ ਹੋ? ਇਹ ਆਰਾਮ ਨਾਲ ਅੰਦਰ ਬੈਠੇ ਆ। ਦੂਜਾ ਕਰਮਚਾਰੀ ਸੀ ਇਹਦੇ ਨਾਲ ਸੁਰਜਨ ਸਿੰਘ, ਉਹਨੇ ਆਪਣੀ ਗਲਤੀ ਮੰਨੀ, ਸੌਰੀ ਸਰ, ਵੀ ਅਸੀਂ 2 ਮਿੰਟ ਰੈਸਟ ਕਰਨ ਬੈਠੇ ਅੰਦਰ। ਪਰੰਤੂ ਇਸ ਕਰਮਚਾਰੀ ਨੇ ਕਿਹਾ ਕਿ ਜਿੰਨੀ ਮੈਨੂੰ ਤਨਖਾਹ ਮਿਲਦੀ ਹੈ ਮੈਂ ਉਨੀ ਹੀ ਡਿਊਟੀ ਕਰਾਂਗਾ। ਜਿਸ ਸੰਬੰਧੀ ਇਹਨੂੰ ਸਮਝਾਇਆ ਵੀ ਗਿਆ ਵੀ ਕਾਕਾ ਤਨਖਾਹ ਆਪਾਂ ਡਿਪਾਰਟਮੈਂਟ ਹੈਗਾ, ਆਪਾਂ ਨਹੀਂ ਇਸ ਤਰ੍ਹਾਂ ਕਰ, ਲੇਕਿਨ ਇਹ ਫਿਰ ਵੀ ਮੇਰੇ ਨਾਲ ਬਹਿਸਬਾਜ਼ੀ ਕਰਦਾ ਰਿਹਾ। ਜਿਸ ਸੰਬੰਧੀ ਮੈਂ 2 ਤਰੀਕ ਨੂੰ ਹੀ ਆ ਕੇ ਰੋਜ਼ਨਾਮੇ 'ਚ ਰਪਟ ਪਾ ਕੇ ਇਹਦੇ ਡਿਪਾਰਟਮੈਂਟ ਨੂੰ ਲਿਖਤੀ ਤੌਰ ਤੇ ਭੇਜਤਾ, ਜਿਨ੍ਹਾਂ ਨੇ ਇਹਦੀ ਬਦਲੀ ਪੀਸੀਆਰ ਦੀ ਕਰਤੀ ਹੈਗੀ। ਪੀਸੀਆਰ ਤੇ ਜਾਣ ਤੋਂ ਬਾਅਦ ਹੀ ਇਹਨੇ ਆ ਜਿਹੜੀ ਵੀਡੀਓ ਜਿਹੜੀ ਵਾਇਰਲ ਕੀਤੀ ਹੈਗੀ। ਜੇਕਰ ਇਹਨੂੰ ਤਕਲੀਫ ਸੀ ਤਾਂ ਟ੍ਰੈਫਿਕ ਦੇ ਵਿੱਚ ਹੁੰਦੇ ਹੋਏ ਵੀ ਇਹ ਵੀਡੀਓ ਵਾਇਰਲ ਕਰ ਸਕਦਾ ਸੀ। ਸੀਨੀਅਰ ਅਫਸਰਾਂ ਨੂੰ ਇਹ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਮੇਰੇ ਖਿਲਾਫ ਦਰਖਾਸਤ ਵੀ ਦੇ ਕੇ ਆਇਆ, ਜਿਸ ਦੀ ਕਿ ਇਨਕੁਆਇਰੀ ਡੀਐਸਪੀ ਟ੍ਰੈਫਿਕ ਸਾਹਿਬ ਕਰ ਰਹੇ ਹੈ।
ਨਹੀਂ, ਉਸ ਵਕਤ ਤੁਹਾਨੂੰ ਕਾਲ ਆਈ ਸੀ ਵੀ ਫੌਜੀ ਚੌਂਕ ਜਾਮ ਲੱਗਿਆ ਪਿਆ ਜਾਂ ਤੁਸੀਂ ਦੇਖਿਆ ਆਪ ਹੀ ਲੱਗਿਆ?
ਨਹੀਂ, ਮੈਂ ਕੰਟੀਨਿਊ ਚੈਕਿੰਗ ਕਰਦਾ ਹੀ ਰਹਿੰਦਾ ਸ਼ਹਿਰ ਦੇ ਵਿੱਚ। ਉਹ ਚੈਕਿੰਗ ਕੀਤੀ ਕਿਉਂਕਿ ਉਸ ਟਾਈਮ ਛੁੱਟੀ ਦਾ ਟਾਈਮ ਸੀਗਾ ਸਕੂਲਾਂ ਦਾ। ਉਹ ਚੈਕਿੰਗ ਕੀਤੀ, ਉੱਥੇ ਜਾਮ ਲੱਗਿਆ ਹੋਇਆ ਸੀ।